ਐੱਸ.ਐੱਸ.ਪੀ ਸਰਦਾਰ ਗੁਰਮੀਤ ਸਿੰਘ ਵੱਲੋਂ ਸਤਲੁਜ ਦਰਿਆ ਤੇ ਲਗਾਏ ਗਏ ਹਾਈਟੈਕ ਨਾਕੇ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਉਹਨਾਂ ਨਾਲ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਅਤੇ ਹੋਰ ਪੁਲਿਸ ਅਧਿਕਾਰੀ ਵੀ ਮੌਜੂਦ ਸਨ। ਇਸ ਮੌਕੇ ਐੱਸ.ਐੱਸ.ਪੀ ਸਰਦਾਰ ਗੁਰਮੀਤ ਸਿੰਘ ਨੇ ਕਿਹਾ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੀਆਂ ਹਦਾਇਤਾਂ ਤੇ ਹੀ ਨਸ਼ਿਆਂ ਖਿਲਾਫ ਮੁਹਿੰਮ ਆਰੰਭੀ ਗਈ ਹੈ, ਜਿਸ ਦੇ ਚੱਲਦਿਆਂ ਹੀ ਇਸ ਹਾਈਵੇ ਤੇ ਲੱਗੇ ਨਾਕੇ ਨੂੰ ਚੈੱਕ ਕੀਤਾ ਗਿਆ ਹੈ। ਉਨ੍ਹਾਂ ਕਿਹਾ ਕਿ ਇਸ ਨਾਕੇ ਤੇ ਪਹਿਲਾਂ ਬਹੁਤ ਹੀ ਵਧੀਆ ਰਿਕਵਰੀ ਹੋ ਰਹੀ ਹੈ। ਉਨ੍ਹਾਂ ਮੁਲਾਜ਼ਮਾਂ ਨੂੰ ਹਦਾਇਤਾਂ ਦਿੱਤੀਆਂ ਕਿ ਕੋਈ ਵੀ ਸ਼ੱਕੀ ਗੱਡੀ ਨੂੰ ਬਿਨਾਂ ਚੈੱਕ ਕੀਤੇ ਨਾ ਜਾਣ ਦਿੱਤਾ ਜਾਵੇ। ਉਨ੍ਹਾਂ ਅੱਗੇ ਦੱਸਿਆ ਕਿ ਜਦੋਂ ਤੱਕ ਨਸ਼ਾ ਖਤਮ ਨਹੀਂ ਹੁੰਦਾ, ਇਹ ਚੈਕਿੰਗ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਅਹੂਜਾ ਦੀ ਵਿਸ਼ੇਸ਼ ਰਿਪੋਰਟ।
ਆਏ ਆ ਤੁਸੀਂ ਫਿਲੌਰ ਦੇ ਵਿੱਚ, ਗੁਰਾਇਆ ਦੇ ਥਾਣੇ ਦੀ ਇੰਸਪੈਕਸ਼ਨ ਕੀਤੀ ਹੈਗੀ ਹੈ ਜੀ। ਕੀ ਕੁਛ ਚੈਕਿੰਗ ਹੋ ਰਹੀ ਹੈ ਜੀ, ਕਿਹੋ ਜਿਹੀ?
ਦੇਖੋ, ਸਾਡੇ ਜਦੋਂ ਦਾ ਮੈਂ ਇੱਥੇ ਜੁਆਇਨ ਕੀਤਾ, ਉਦੋਂ ਦੇ ਹੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ, ਮਾਨਯੋਗ ਡੀਜੀ ਪੰਜਾਬ ਦੀਆਂ ਹਦਾਇਤਾਂ ਤੇ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਆ, ਉਹਦੇ ਇਵਜ਼ ਦੇ ਵਿੱਚ ਹੀ ਜਿਹੜਾ ਸਾਰੇ ਅਸੀਂ ਇਹ ਜਿਹੜੇ ਪ੍ਰੋਗਰਾਮ ਉਲੀਕੇ ਆ, ਇਸ ਦੇ ਵਿੱਚ ਸਾਡੇ ਵੱਲੋਂ ਐਵਰੀ ਡੇ ਕੋਈ ਨਾ ਕੋਈ ਜਿਹੜੀ ਡਰੱਗ ਤੇ ਬਹੁਤ ਵਧੀਆ ਜਿਹੜੀ ਕਾਰਵਾਈ ਹੋਈ ਹੈ, ਹੁਣ ਹੋ ਰਹੀ ਹੈ। ਇਹਦੇ ਵਿੱਚ ਆ ਜਿਹੜਾ ਅੱਜ ਨਾਕਾ ਚੈੱਕ ਕੀਤਾ, ਹਾਈਟੈਕ ਨਾਕਾ, ਇਹਦੇ ਵਿੱਚ ਵੀ ਸਾਡਾ ਇਹੀ ਮਕਸਦ ਹੈ ਵੀ ਇਹਦੇ ਵਿੱਚ ਰਾਤ ਦੀ ਟ੍ਰੈਫਿਕ ਜਾਂ ਜਿਹੜੀ ਦਿਨ ਦੀ ਜਿਹੜੀ ਕੋਈ ਸ਼ੱਕੀ ਗੱਡੀ ਮਿਲਦੀ ਆ, ਉਹਦੇ ਬਾਰੇ ਅਸੀਂ ਜਿਹੜਾ ਇਹਨਾਂ ਨੂੰ ਬਰੀਫ ਕੀਤਾ ਵੀ ਇਹ ਵੀ ਚੈੱਕ ਕਰਿਆ ਕਰੋ। ਕਿਉਂ ਅੱਜ ਤੋਂ ਕੁਝ ਸਮੇਂ ਪਹਿਲਾਂ ਜਿਹੜਾ ਇੱਥੇ ਜਿਹੜਾ ਵਧੀਆ ਰਿਕਵਰੀਆਂ ਹੁੰਦੀਆਂ ਸੀਗੀਆਂ। ਹੁਣ ਜਿਹੜਾ ਸਾਡੇ ਵੱਲੋਂ ਜਿਹੜਾ ਨਾਕਿਆਂ ਦੇ ਨਾਕਾਬੰਦੀ ਇਹ ਪ੍ਰੋਪਰ ਜਿਹੜਾ ਆਪਾਂ ਜਿਹੜਾ ਉਸ ਸੰਬੰਧ ਵਿੱਚ ਹੀ ਆ ਕੇ ਜਿਹੜੀ ਨਾਕਾਬੰਦੀ ਇਹਨਾਂ ਦੀ ਚੈੱਕ ਕੀਤੀ ਹੈ, ਜਿਹੜੀ ਕਿ ਵਧੀਆ ਇਹਨਾਂ ਨੂੰ ਹਦਾਇਤਾਂ ਵੀ ਕੀਤੀਆਂ ਵੀ ਇਹਦੇ ਵਿੱਚ ਜਿਹੜੀ ਪ੍ਰੋਪਰ ਚੈਕਿੰਗ ਕਰਿਆ ਕਰੋ। ਸੋ ਇਸ ਤਰ੍ਹਾਂ ਹੀ ਜਿਹੜਾ ਥਾਣੇ ਦੇ ਵਿੱਚ ਜਿਹੜੀਆਂ ਆਪਣੀਆਂ ਹੋਰ ਫੋਰਸਸ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਰਹੇ ਹਾਂ ਵੀ ਇਹ ਜਿਹੜਾ ਡਰਾਈਵ ਹੈ, ਇਹ ਡਰਾਈਵ ਦੇ ਵਿੱਚ ਕਿਸੇ ਵੀ ਪਾਸਿਓਂ ਜਿਹੜਾ ਉਹ ਕੋਈ ਢਿੱਲ ਨਹੀਂ ਆਉਣੀ ਚਾਹੀਦੀ। ਇਹਦੇ ਵਿੱਚ ਬਿਲਕੁਲ ਐਜ਼ it is ਇਹ ਚੱਲਦਾ ਰਹੂਗਾ ਜਦੋਂ ਤੱਕ ਜਿਹੜਾ ਇਹ ਆਪਾਂ ਇਹਨੂੰ ਨਸ਼ਾ ਮੁਕਤ ਨਹੀਂ ਕਰਾ ਲੈਂਦੇ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ ਜੀ, ਉਹਨੂੰ ਲੈ ਕੇ ਸਭ ਤੋਂ ਸ਼ੁਰੂਆਤ ਪਹਿਲਾਂ ਦਿਹਾਤੀ ਦੀ ਗੱਲ ਕੀਤੀ ਜਾਵੇ, ਜਲੰਧਰ ਦਿਹਾਤੀ ਦੀ, ਤੇ ਫਿਲੌਰ ਹੀ ਚੁਣਿਆ ਗਿਆ ਸੀਗਾ ਜੀ, ਜਿੱਥੇ ਦੋ ਜਿਹੜੇ ਨਸ਼ੇ ਦੀ ਪ੍ਰਾਪਰਟੀਆਂ ਨੂੰ ਡੈਮੇਜ ਕੀਤਾ ਗਿਆ ਸੀਗਾ। ਤੇ ਹੁਣ ਉਹ ਮੁਹਿੰਮ ਥੋੜੀ ਲੱਗੀ ਲੱਗਦੀ?
ਦੇਖੋ, ਨਹੀਂ, ਮੱਠੀ ਨਹੀਂ ਗੀ, ਸਾਡੀ ਚੱਲੀ ਜਾ ਰਹੀ ਹੈ। ਉਹਦੇ ਵਿੱਚ ਇਦਾਂ ਹੁੰਦਾ ਨਾ, ਜਿਹੜੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਹੋ ਜਾਣ, ਉਹਦਾ ਫਿਰ ਪ੍ਰੋਪਰ ਪ੍ਰੋਸੀਜਰ ਹੁੰਦਾ, ਪ੍ਰੋਸੀਜਰ ਅਡਾਪਟ ਕਰਕੇ ਹੀ ਆਪਾਂ ਉਹਨਾਂ ਦੀ ਡੈਮੋਲੀਸ਼ਨ ਹੁੰਦੀ ਆ। ਸਾਡੇ ਵੱਲੋਂ ਤੇ ਇੱਕ ਅਸਿਸਟ ਹੀ ਕੀਤਾ ਜਾਂਦਾ। ਜਿਹੜੀ ਡੈਮੋਲੀਸ਼ਨ ਸਾਰਾ ਡਰਾਈਵ ਹੈ, ਇਹਦੇ ਵੱਲੋਂ ਜਿਹੜਾ ਆਪਣੇ ਸਿਵਲ ਡਿਪਾਰਟਮੈਂਟ ਹੈ, ਉਹੀ ਜਿਹੜਾ ਅੱਗੇ ਕਰਦਾ, ਸਾਡੇ ਤੋਂ ਰਿਕੁਜੀਸ਼ਨ ਮੰਗਦਾ, ਫਿਰ ਅਸੀਂ ਇਹਨੂੰ ਡਰਾਈਵ ਨੂੰ ਕਰਦੇ ਹਾਂ।
ਸਰ, ਨਫਰੀ ਨੂੰ ਲੈ ਕੇ ਵੀ ਥੋੜਾ ਜਿਹਾ ਹੈਗਾ, ਥਾਣੇ ਦੇ ਵਿੱਚ ਨਫਰੀ ਹੈ ਜਾਂ ਚੌਕੀਆਂ ਦੀ ਜਿਹੜੀ ਗੱਲ ਕਰੀਏ ਤਾਂ ਮੁਲਾਜ਼ਮਾਂ ਦੀ ਘਾਟ ਕਾਫੀ ਹੈ ਜੀ, ਉਹਨੂੰ
ਨਹੀਂ, ਵੇਖੋ, ਉਹਦੇ ਵਿੱਚ ਥੋੜਾ ਹਾਂ ਹੁੰਦਾ ਤੇ ਹੈ ਵਾ, ਮੁਲਾਜ਼ਮ ਆਪਾਂ ਜਿੰਨਾ ਰਿਕੁਆਇਰਡ, ਜਿੱਦਾਂ ਉਹਨੇ ਹਾਈਵੇ ਨਾਕਾ ਵਾ, ਇੱਥੇ ਨੰਬਰ ਆਫ ਜਿਹੜੇ ਮੁਲਾਜ਼ਮ ਜ਼ਿਆਦਾ ਚਾਹੀਦੇ, ਉਹ ਆਪਾਂ ਵੇਖ ਰਹੇ ਹਾਂ, ਆਪਾਂ ਸਾਰਾ ਸੈੱਟ ਕਰਾਂਗੇ।